ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਆਪਾਂ ਜੀਵਨ ਦੀਆਂ ਲੈ ਕੇ ਆਏ ਹਾਂ ਟੌਪਸ ਰੇਡ, ਜਿਹਨੂੰ ਕਬੱਡੀ ਦਾ ਅਜੂਬਾ ਕਹਿੰਦੇ ਆ। ਸਾਡੀ ਵੀਡੀਓ ਨੂੰ ਲਾਸਟ ਤੱਕ ਬਣੇ ਰਹੋ ਤੇ ਵੀਡੀਓ ਦਾ ਨਜ਼ਾਰਾ ਲਓ। ਚਲਦੀ ਚਲਦੀ ਵੀਡੀਓ ਨੂੰ ਕਰ ਦਿਓ ਲਾਈਕ।
ਹੋਇਆ, ਪਰ ਸਾਬੀ ਆਖਦਾ ਵੀ ਆਹ ਨੰਬਰ ਮਾਣੂਕੇ ਵਾਲੇ ਜੀਵਨ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ।
ਉਹ ਖੇਡ ਮੈਦਾਨ ਦੇ ਵਿੱਚ ਜੰਗ ਕਬੱਡੀ ਕਲੱਬ ਟੋਰਾਂਟੋ ਨੂੰ ਦਿੱਤਾ ਗਿਆ ਹੈ। ਮੈਚ ਜਿਵੇਂ ਕਹਿੰਦੇ ਵੀ ਐਨ ਟਫ ਖੇਡਿਆ ਜਾ ਰਿਹਾ ਹੈ। ਮੈਚ ਐਨ ਬਰਾਬਰੀ ਤੇ ਚੱਲ ਰਿਹਾ, ਲਗਭਗ ਐਨ ਚੋਟੀ ਦਾ ਮੁਕਾਬਲਾ ਦੋਨੋਂ ਟੀਮਾਂ ਦੇ ਦਰਮਿਆਨ ਹੈ। ਆਹ ਮਾਣੂਕੇ ਗਿੱਲਾਂ ਦਾ ਅਜੂਬਾ, ਸਾਡੀ ਖੇਡ ਕਬੱਡੀ ਦਾ ਅਜੂਬਾ, ਇਹ ਨੌਜਵਾਨ ਰੇਡ ਪਾਉਣ ਲਈ ਤਿਆਰ ਹੈ। ਖਡੂਰ ਸਾਹਿਬੀਆ ਸੱਤੂ ਵੱਧ ਕੇ ਟਰਾਈ ਕੀਤੀ ਹੈ, ਪਰ ਅਜੂਬਾ ਭੱਜਾ ਜਾਂਦਾ ਹੈ। ਇੱਕ ਹੋਰ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੁੜਿਆ ਹੈ। ਇਹ ਹੈ ਜੁਗਰਾਜ ਸਿੰਘ ਸ਼ਿੰਦਰ ਧਾਲੀਵਾਲ ਜੀ, ਕਰਦੇ ਸਿਫਤ ਇਸ ਨੌਜਵਾਨ ਦੀ।
ਲਓ, ਜੀਵਨ ਦੀ ਕਬੱਡੀ ਕਹਿੰਦੇ ਖੇਡ ਮੈਦਾਨ ਦੇ ਵਿੱਚ ਪੈ ਰਹੀ ਹੈ ਕਿ ਦੁੱਧ ਮੱਖਣਾ ਨਾਲ ਪਲੀ ਜਵਾਨੀ ਵਿੱਚ ਮੈਦਾਨਾਂ ਬੁੱਕਦੀ, ਗਿੱਠ ਗਿੱਠ ਪੈਰ ਜਮੀ ਤੋਂ ਉੱਚੇ ਮੋਢਿਆਂ ਉੱਤੋਂ ਥੁੱਕਦੀ, ਖੁੱਲਾ ਡੁੱਲਾ ਰਸਤਾ ਹੁੰਦਿਆਂ ਖਹਿ ਖਹਿ ਕੇ ਲੰਘਦੀ, ਬਿਨਾਂ ਨਸ਼ੇ ਦੇ ਮਸਤੀ ਕਰਦੀ, ਬਿਨਾਂ ਖੰਘ ਦੇ ਖੰਘਦੀ, ਵਾਹ ਜਵਾਨੀ ਵਾਹ ਜਵਾਨੀ ਤੇਰੇ ਜਿਹੀ ਨਹੀਂ ਹੋਣੀ, ਅੱਖੋਂ ਕਾਣੀ ਕੰਨੋਂ ਬੋਲੀ ਤੇ ਫਿਰ ਸੋਹਣੀ ਦੀ ਸੋਹਣੀ, ਇਹ ਜਵਾਨੀ ਮੁੜ ਮੁੜ ਕੇ ਨਹੀਂ ਜੇ ਆਉਣੀ। ਉਹ ਕਹਿੰਦੇ
ਹੈ ਮਾਣੂਕੇ ਗਿੱਲ ਪਿੰਡ ਹੈ, ਹਲਕਾ ਸ਼ਰੀਰ ਹੈ। ਅਗਲੀਆਂ ਦੋਨੋਂ ਟੀਮਾਂ United Brampton sports kabaddi club ਤੇ ਟੋਰਾਂਟੋ ਪੰਜਾਬੀ ਸਪੋਰਟਸ ਕਬੱਡੀ ਕਲੱਬ ਦੀ ਟੀਮ ਜਲਦੀ ਨਾਲ ਆਵੇਗੀ। ਇਧਰ ਦੇਖਦੇ ਆ, ਫੈਸਲਾ ਹੋ ਗਿਆ ਹੈ ਵੀ ਨੰਬਰ ਜਿਹੜਾ ਇਸ ਸਮੇਂ ਜੀਵਨ ਨੇ ਯੰਗ ਦੀ ਟੀਮ ਦੇ ਹਿੱਸੇ ਜੋੜ ਲਿਆ। ਰੁਪਿੰਦਰ ਸਿੰਘ ਦੋਦੇਵਾਲਾ ਇਸ ਸਮੇਂ ਅਗਲੀ ਕਬੱਡੀ ਪਾਉਣ ਦੇ ਲਈ।
ਪਰ ਅੱਜ ਟੋਰਾਂਟੋ ਦਾ ਕੱਪ ਕਿਹੜੀ ਟੀਮ ਜਿੱਤਦੀ ਆ, ਲੈ ਵੀ ਗੱਲ ਵਾਲਿਆ ਸਮੇਂ ਨੇ ਦੱਸਣਾ। ਇਧਰ ਅਗਲੀ ਰੇਡ, ਇਹ ਅਜੂਬਾ, ਇਹ ਜੀਵਨ ਆ ਮਾਣੂਕੇ ਗਿੱਲ ਵਾਲਾ। ਇਹਨੇ ਪੰਜ ਪੰਜ ਲੱਖ ਦੀਆਂ ਕਬੱਡੀਆਂ ਪਾਈਆਂ, ਪਰ ਨੌਜਵਾਨ ਕਹਿੰਦੇ ਉਮਰ ਹਯਾਤ ਦਾ ਪੁੱਤਰ ਇਹ ਅਲੀ ਵੜੈਚ ਲਾਹੌਰੀਆ, ਇਹ ਵੀ ਜੱਫੇ ਇੱਕ ਜ਼ੋਰ ਨਾਲ ਲਾਉਂਦਾ, ਪਰ ਜੀਵਨ ਨੇ ਭੱਜ ਜਾਣਾ। ਲੈ ਵੀ ਲਾਹੌਰੀਆ, ਜੀਵਨ ਦਾ ਪੁਆਇੰਟ ਆ। ਦਰਸ਼ਕ ਵੀਰੇ, ਜੀਵਨ ਨੂੰ ਜਿਹੜੇ ਜਿਹੜੇ ਪਿਆਰ ਕਰਦੇ ਤਾੜੀਆਂ ਮਾਰ ਕੇ ਦੱਸਿਓ। ਲੰਬਰਪਾਲ, ਇਧਰ ਅਗਲੀ ਰੇਡ, ਇਹ ਅਜੂਬਾ, ਇਹ ਜੀਵਨ ਮਾਣੂਕੇ ਗਿੱਲ ਵਾਲਾ। ਹੁਣ ਬੋਲਿਆ ਹੋਇਆ ਧਾਵਾ। ਲੈ ਵੀ ਕਾਂਗੇ ਵਾਲਿਆ ਵੇਖ ਜਰਾ ਦੋ ਹੱਥ ਕਰਕੇ, ਜਾਂ ਕਹਿੰਦੇ ਨੌਜਵਾਨ ਇਹ ਮੇਰਾ ਖਿਆਲ ਆ ਵੀ ਕੋਈ ਚੜ੍ਹਦੀ ਦੀ ਉਮਰ ਦਾ, ਕਿ ਚੜ੍ਹਦੀ ਬਰੇਸ ਮੁੰਡਾ ਖੇਡਦਾ ਕਬੱਡੀ ਹੋਵੇ, ਖਾ ਕੇ ਖੁਰਾਕ ਲਾਉਂਦਾ ਧਰਤੀ ਨਾ ਅੱਡੀ ਹੋਵੇ। ਫਿਰ ਆਖਦੇ ਸਿਆਣੇ ਗੱਲ ਸੋਨੇ ਤੇ ਸੁਹਾਗੇ ਵਾਲੀ, ਖੇਡ ਹੈ ਕਬੱਡੀ।